ਤੁਸੀਂ ਸਾਰਿਆਂ ਨੇ ਲੁਧਿਆਣਾ ਬੰਦ ਕਰਨ ਦੀ ਕਾਲ ਦਿੱਤੀ ਸੀ, ਉਹਦੇ ਤੇ ਕਿੰਨੀ ਕੁ ਮੋਹਰ ਲੱਗੀ ਹੈ ਔਰ ਕਿਹੜਾ ਦਿਨ ਰੱਖਿਆ ਗਿਆ?
ਸਵੇਰੇ ਗਿਆਰਾਂ ਵਜੇ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਫਿਰੋਜ਼ਪੁਰ ਰੋਡ ਨੂੰ ਦੋਨੋਂ ਪਾਸਿਓਂ ਜਾਮ ਕੀਤਾ ਜਾਏਗਾ। ਜਿਹੜੇ ਲੋਕ ਘਰਾਂ 'ਚ ਜੋਤਾਂ ਜਗਾ ਕੇ, ਧੂਪ ਜਗਾ ਕੇ ਸਿਰਫ ਰੱਬ ਦੇ ਪ੍ਰਤੀ ਜ਼ਿੰਮੇਵਾਰੀ ਨਿਭਾ ਰਹੇ ਆ ਨਾ, ਅੱਜ ਉਹ ਹਿੰਦੂ ਸਮਾਜ ਨੂੰ ਉੱਠਣ ਦੀ ਲੋੜ ਹੈ। ਤੇ ਜਿਹੜੇ ਲੋਕ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਦੀ ਮਾਨਸਿਕਤਾ ਗਿਰ ਚੁੱਕੀ ਹੈ ਔਰ ਇਹਦੇ ਪਿੱਛੇ ਵਿਦੇਸ਼ੀ ਤਾਕਤਾਂ ਦਾ ਹੀ ਹੱਥ ਹੈਗਾ। ਅੱਜ ਜੇ ਧਰਮ ਦੇ ਨਾਮ ਤੇ ਕੰਮ ਕਰਨ ਲਈ ਗੱਲ ਹੋਣ ਤੇ ਲੁਧਿਆਣੇ ਦੇ ਪੰਜਾਹ ਸੰਗਠਨ ਆ ਜਾਂਦੇ ਆ, ਕੋਈ ਆਪਣੇ ਨੂੰ ਸੂਬਾ ਪ੍ਰਧਾਨ, ਕੋਈ ਕੌਮੀ ਪ੍ਰਧਾਨ ਕਹਿ ਦਿੰਦਾ ਹੈ। ਜੇ ਸਨਾਤਨ ਧਰਮ ਦੀ ਬੇਅਦਬੀ ਹੋ ਰਹੀ ਹੈ ਤੇ ਅਸੀਂ ਲੋਕ ਘਰਾਂ 'ਚ ਬੈਠੇ ਆ, ਸਾਡੇ ਲਈ ਸ਼ਰਮਨਾਕ ਗੱਲ ਹੈ। ਸਾਡਾ ਮਕਸਦ ਜਨਤਾ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸੁੱਤੇ ਸਿਸਟਮ ਨੂੰ ਜਗਾਉਣਾ ਹੈ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਲੁਧਿਆਣਾ ਸ਼ਹਿਰ ਦੇ ਪੋਰਸ਼ ਏਰੀਆ ਬੀਆਰਐਸ ਨਗਰ ਦੇ ਵਿੱਚ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੇ ਵਿਖੇ ਕੁਝ ਦਿਨ ਪਹਿਲਾਂ ਬੇਅਦਬੀ ਦੀ ਘਟਨਾ ਵਾਪਰੀ, ਜਿਸ ਦੇ ਚੱਲਦਿਆਂ ਹਿੰਦੂ ਸਮਾਜ ਦੇ ਲੋਕਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਲੁਧਿਆਣਾ ਦੇ ਸੀਪੀ ਦਫ਼ਤਰ, ਡੀਸੀ ਦਫ਼ਤਰ ਦੇ ਅੱਗੇ ਧਰਨੇ ਵੀ ਲੱਗੇ, ਪੱਤਰ ਵੀ ਉਹਨਾਂ ਨੂੰ ਦਿੱਤੇ ਗਏ ਔਰ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਰੱਖੀ ਗਈ, ਪਰ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਕੋਈ ਹੱਲ ਨਹੀਂ ਨਿਕਲਦਾ ਸਾਹਮਣੇ ਆਇਆ, ਜਿਸ ਦੇ ਚੱਲਦਿਆਂ ਹੁਣ ਹਿੰਦੂ ਸਮਾਜ ਦੇ ਲੀਡਰਾਂ ਦੇ ਵੱਲੋਂ ਜਿਹੜਾ ਲੁਧਿਆਣਾ ਬੰਦ ਕਰਨ ਦੀ ਕਾਲ ਦਿੱਤੀ ਗਈ ਹੈ। ਕਿਹੜੇ ਦਿਨ ਲੁਧਿਆਣਾ ਬੰਦ ਕੀਤਾ ਜਾਊਗਾ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਹਿੰਦੂ ਤਖਤ ਦੇ ਆਗੂ ਵਰੁਣ ਮਹਿਤਾ ਜੀ ਮੌਜੂਦ ਹੈ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਤੇ ਅੱਗੇ ਦੀ ਰਣਨੀਤੀ ਦੇ ਬਾਰੇ ਜਾਣਕਾਰੀ ਲਵਾਂਗੇ। ਭਾਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਗਗਨ ਜੀ। ਮੈਂ ਸਭ ਤੋਂ ਪਹਿਲਾਂ ਤਾਂ ਪੰਜਾਬੀ ਲਿੰਕ ਦੇ ਸਾਰੇ ਸਰੋਤਿਆਂ ਨੂੰ ਜਿੱਥੇ ਲੋਹੜੀ ਦੇ ਮਹਾਪਰਵ ਦੀ ਮੁਬਾਰਕਬਾਦ ਦਿੰਦਾ, ਉਹਦੇ ਨਾਲ ਹੀ ਅੱਜ ਸਨਾਤਨ ਧਰਮ ਦਾ ਪਵਿੱਤਰ ਮਹਾਕੁੰਭ ਜਿਹੜਾ ਇੱਕ ਸੌ ਚੁਤਾਲੀ ਸਾਲਾਂ ਬਾਅਦ ਆ ਰਿਹਾ, ਅੱਜ ਉਹਦੀ ਸ਼ੁਰੂਆਤ ਹੋ ਰਹੀ ਹੈ, ਉਹਦੇ ਲਈ ਸਾਰੇ ਸਮੁੱਚੇ ਦੇਸ਼ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇ ਰਿਹਾ।
ਜੀ। ਜੀ ਹੂੰ ਜੀ ਹੂੰ ਹੂੰ ਭਾਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ? ਵੈਸੇ ਤਾਂ ਜੇ ਅਸੀਂ ਗੱਲ ਕਰੀਏ, ਬੇਅਦਬੀ ਦੀ ਘਟਨਾ ਆਪਣੇ ਪੰਜਾਬ ਦੇ ਵਿੱਚ ਬਹੁਤ ਪੁਰਾਣੀ ਹੈ, ਚਾਹੇ ਕਿਸੇ ਵੀ ਧਰਮ ਦੀ ਹੋਵੇ। ਹੁਣ ਇੱਕ ਤਾਜ਼ੀ ਤਾਜ਼ੀ ਘਟਨਾ ਸਾਹਮਣੇ ਨਿਕਲ ਕੇ ਆਈ ਹੈ, ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਜਿਹੜੀ ਹੈ ਘਟਨਾ ਵਾਪਰੀ ਹੈ। ਇਸ ਤੋਂ ਪਹਿਲਾਂ ਜਲੰਧਰ ਬਾਈਪਾਸ ਚੌਂਕ ਦੇ ਵਿੱਚ ਤੁਹਾਨੂੰ ਯਾਦ ਹੋਏਗਾ, ਰਾਤੋਂ ਰਾਤ ਮੰਦਿਰ ਹਟਾ ਦਿੱਤਾ ਗਿਆ।
ਜੀ ਜੀ
ਉੱਥੇ ਉੱਥੇ ਵੀ ਬੜਾ ਧਰਨਾ ਮੁਜ਼ਾਹਰਾ ਲੱਗਿਆ।
ਜੀ
ਉੱਥੇ ਵੀ ਚਲੋ ਹੁਣ ਲੋਕਾਂ ਨੇ ਆਪਣੀ ਜਦੋਜਹਿਦ ਨਾਲ ਮੂਰਤੀ ਸਥਾਪਨਾ ਕੀਤੀ ਹੈ ਤੇ ਦੁਬਾਰਾ ਉਵੇਂ ਹੀ ਸ਼ੁਰੂ ਕਰਤਾ ਹੈ।
ਜੀ ਜੀ।
ਕਿਵੇਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ ਵੀ ਇਹ ਚੱਲ ਕੀ ਰਿਹਾ ਪੰਜਾਬ ਦੇ ਵਿੱਚ, ਕਿਉਂ ਬਾਰ-ਬਾਰ ਇਹੋ ਜਿਹੀਆਂ ਘਟਨਾ ਨਿਕਲ ਕੇ ਸਾਹਮਣੇ ਆਉਂਦੀਆਂ ਤੇ ਇਹਦੇ ਪਿੱਛੇ ਕਿਹੜੇ ਲੋਕ ਨੇ?
ਮੈਂ ਇੱਕ ਗੱਲ ਕਹਿਣੀ ਚਾਹੁੰਦਾ ਗਗਨ ਜੀ, ਦੋ ਹਜ਼ਾਰ ਪੰਦਰਾਂ ਤੋਂ ਪੰਜਾਬ ਦੇ ਜਿਹੜਾ ਪੰਜਾਬੀ ਸੂਬਾ ਹੈ ਸਾਡਾ, ਪੰਜਾਬ ਦੇ ਅੰਦਰ ਪਹਿਲੀ ਵਾਰੀ ਹੈ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ।
ਹੂੰ ਜੀ ਹੂੰ
ਪਹਿਲਾਂ ਸਾਡੇ ਹਿੰਦੂ ਸਿੱਖ ਸਾਂਝ ਦੇ ਪ੍ਰਤੀਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ।
ਹੂੰ ਹੂੰ
ਤੇ ਸੂਬਾ ਸਰਕਾਰ ਉਹਦੇ ਦੋਸ਼ੀਆਂ ਨੂੰ ਫੜਨ ਲਈ ਨਾਕਾਮ ਰਹੀ।
ਜੀ।
ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪਿਛਲੇ ਸੱਤ ਅੱਠ ਸਾਲ ਦੇ ਵਿੱਚ ਕਦੇ ਸ਼੍ਰੀਮਦ ਭਾਗਵਤ ਦੀ ਬੇਅਦਬੀ ਹੋਈ, ਰਮਾਇਣ ਜੀ ਦੇ ਸਰੂਪ ਪਾੜੇ ਗਏ, ਉਸ ਤੋਂ ਬਾਅਦ ਅਜਨਾਲੇ 'ਚ ਭਗਵਾਨ ਰਾਮ ਦੇ ਸਰੂਪ ਦੀ ਬੇਅਦਬੀ ਕੀਤੀ ਗਈ, ਉਸ ਤੋਂ ਬਾਅਦ ਲੁਧਿਆਣੇ ਸ਼ਹਿਰ ਦੇ ਅੰਦਰ, ਖੰਨੇ ਦੇ ਅੰਦਰ ਸਰੇਆਮ ਬੇਅਦਬੀ ਕੀਤੀ ਗਈ, ਜਗਰਾਉਂ ਦੇ ਅੰਦਰ ਬੇਅਦਬੀ ਕੀਤੀ ਗਈ। ਔਰ ਹੁਣ ਬੀਤੇ ਦਿਨੀ ਜਦੋਂ ਸਾਲ ਦੋ ਹਜ਼ਾਰ ਪੱਚੀ ਸਿਰੇ ਚੜ੍ਹਿਆ, ਉਹਦੇ ਨਾਲ ਹੀ ਲੁਧਿਆਣੇ ਦੇ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਹਦੀ ਕਰੜੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ, ਸਾਡਾ ਸਿਸਟਮ ਇਹਦੇ ਲਈ ਜ਼ਿੰਮੇਵਾਰ ਹੈ ਕਿ ਜਿਹੜੇ ਦੋਸ਼ੀਆਂ ਨੂੰ ਮੌਕੇ ਤੇ ਸਜ਼ਾ। ਦੇਖੋ, ਮੈਂ ਨਾ ਅੱਜ ਇੱਕ ਗੱਲ ਬੜੀ ਬੇਬਾਕੀ ਨਾਲ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਦੇਖੋ, ਕਿਸੇ ਵੀ ਧਰਮ ਦੀ ਬੇਅਦਬੀ ਹੋਣੀ ਨਿੰਦਣਯੋਗ ਹੈ, ਬੇਅਦਬੀ ਹੋਣੀ ਨਹੀਂ ਚਾਹੀਦੀ। ਉਹ ਪਰਮਾਤਮਾ ਦੇ ਸਵਰੂਪ ਨੂੰ, ਜਿਹੜੇ ਪਰਮਾਤਮਾ ਨੂੰ ਅਸੀਂ ਮੰਨਦੇ ਹਾਂ, ਜੇ ਅਸੀਂ ਉਹਦੇ ਸਵਰੂਪ ਦੀ ਰਾਖੀ ਨਹੀਂ ਕਰ ਸਕਦੇ, ਜਿਹਦੇ ਕੋਲ ਅਸੀਂ ਭਾਵੇਂ ਉਹ ਗੁਰਦੁਆਰਾ ਸਾਹਿਬ ਹੈ ਭਾਵੇਂ ਮੰਦਿਰ ਹੈ, ਅਸੀਂ ਉਹ ਪਰਮਾਤਮਾ ਕੋਲ ਦੁੱਖ ਦਰਦ ਲੈ ਕੇ ਉਹਦਾ ਆਸ਼ੀਰਵਾਦ ਲੈਣ ਜਾ ਰਹੇ ਹਾਂ, ਤੇ ਜੇ ਅਸੀਂ ਉਹਦੀ ਸਾਂਭ ਸੰਭਾਲ 'ਚ ਕਿਤੇ ਨਾ ਕਿਤੇ ਸਾਡੇ ਤੋਂ ਕਮੀਆਂ ਰਹਿ ਜਾਣ ਤੇ ਬੜੀ ਨਿੰਦਣਯੋਗ ਹੈ। ਔਰ ਦੂਜੀ ਗੱਲ ਆਂਦੀ ਹੈ, ਜਦੋਂ ਬੀਤੇ ਸਮੇਂ 'ਚ ਬੇਸ਼ੱਕ ਕਿਸਾਨ ਅੰਦੋਲਨ ਦੇ ਦੌਰਾਨ ਗੱਲ ਹੋਵੇ ਜਾਂ ਕਪੂਰਥਲਾ ਦੇ ਵਿੱਚ ਗੱਲ ਹੋਵੇ, ਜਦੋਂ ਕੁਝ ਲੋਕਾਂ ਤੇ ਹਲੇ ਉਹ ਇੱਕ ਨਾ ਪਹੇਲੀ ਹੈ ਕਿ ਉਹਨਾਂ ਨੇ ਬੇਅਦਬੀ ਕੀਤੀ ਸੀ ਜਾਂ ਨਹੀਂ ਕੀਤੀ, ਪਰ ਜਿਹੜੀਆਂ ਜਥੇਬੰਦੀਆਂ ਨੇ ਮੌਕੇ ਤੇ ਹੀ ਉਹਨਾਂ ਦੇ ਸੋਧੇ ਲਾਤੇ, ਠੀਕ ਹੈ।
ਬਿਲਕੁਲ,
ਲੇਕਿਨ ਅੱਜ ਲੋੜ ਹੈ ਹਿੰਦੂ ਸਮਾਜ ਨੂੰ ਜਾਗਣ ਦੀ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਜਿਹੜੇ ਲੋਕ ਘਰਾਂ 'ਚ ਜੋਤਾਂ ਜਗਾ ਕੇ, ਧੂਪ ਜਗਾ ਕੇ ਸਿਰਫ ਰੱਬ ਦੇ ਪ੍ਰਤੀ ਜ਼ਿੰਮੇਵਾਰੀ ਨਿਭਾ ਰਹੇ ਆ ਨਾ, ਅੱਜ ਉਹ ਹਿੰਦੂ ਸਮਾਜ ਨੂੰ ਉੱਠਣ ਦੀ ਲੋੜ ਹੈ। ਤੇ ਪੰਜਾਬ 'ਚ ਜਿਹੜੇ ਲੋਕ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੰਦੇ ਆ, ਇਹਨਾਂ ਨੂੰ ਮੌਕੇ ਤੇ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ ਕਾਨੂੰਨੀ ਦਾਅ-ਪੇਚ ਦੇ ਵਿੱਚ ਕਿਤੇ ਨਾ ਕਿਤੇ ਲੋਕ ਬਚ ਜਾਂਦੇ ਆ। ਤੁਸੀਂ ਜ਼ਿਆਦਾਤਰ ਹੁਣ ਤੱਕ ਚੈੱਕ ਕਰੋ, ਜਿੰਨੀਆਂ ਬੇਅਦਬੀ ਦੀ ਘਟਨਾਵਾਂ 'ਚ ਐਫ ਆਈ ਆਰ ਹੋਈਆਂ, ਉਹਦੇ 'ਚ ਜਿਹੜਾ ਦੋਸ਼ੀ ਆ ਉਹਨੂੰ ਕਿਹਾ ਜਾਂਦਾ ਇਹਦਾ ਮਾਨਸਿਕ ਸੰਤੁਲਨ ਖਰਾਬ ਹੈ।
ਸੰਤੁਲਨ
ਜਿਹਦਾ ਮਾਨਸਿਕ ਸੰਤੁਲਨ ਖਰਾਬ ਹੈ, ਰੋਟੀ ਸਮੇਂ ਸਿਰ ਖਾਂਦਾ, ਕੰਮ ਸਮੇਂ ਸਿਰ ਕਰਦਾ, ਕੱਪੜੇ ਸਮੇਂ ਸਿਰ ਪਾਉਂਦਾ, ਨਾ ਆਪਣੀ ਮਾਂ ਨੂੰ, ਨਾ ਪਿਓ ਨੂੰ, ਨਾ ਪਰਿਵਾਰ ਦੇ ਕਿਸੇ ਮੈਂਬਰ ਨੂੰ ਤਾਂ ਨਹੀਂ ਉਹ ਬੇਅਦਬੀ ਕਰਦਾ। ਤੇ ਬੇਅਦਬੀ ਸਿਰਫ ਧਰਮ ਦੀ ਕਿਉਂ ਕਰਦਾ? ਕਿਉਂਕਿ ਕਿਤੇ ਨਾ ਕਿਤੇ ਸੋਚੀ ਸਮਝੀ ਸਾਜ਼ਿਸ਼ ਹੈ। ਦੇਖੋ, ਜੇ ਅਸੀਂ ਪਿਛਲੇ ਸਮੇਂ 'ਚ ਝਾਤ ਮਾਰੀਏ, ਪੰਜਾਬ ਦੇ ਅੰਦਰ ਅੱਤਵਾਦ ਦਾ ਕਾਲਾ ਦੌਰ ਰਿਹਾ, ਉਸ ਤੋਂ ਬਾਅਦ ਇੱਕ ਨਸ਼ੇ ਦਾ ਕਾਲਾ ਦੌਰ ਚੱਲ ਪਿਆ ਵਾ, ਜਿਹੜੀਆਂ ਵਿਦੇਸ਼ੀ ਤਾਕਤਾਂ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ।
ਬਿਲਕੁਲ,
ਔਰ ਅੱਜ ਕਿਤੇ ਨਾ ਕਿਤੇ ਇਹਨਾਂ ਘਟਨਾਵਾਂ ਦੇ ਪਿੱਛੇ ਵੀ ਵਿਦੇਸ਼ੀ ਤਾਕਤਾਂ ਹੈ ਜਿਹੜੀਆਂ ਪੰਜਾਬ ਦੀ ਹਿੰਦੂ ਸਿੱਖ ਸਾਂਝ ਹੈ। ਦੇਖੋ, ਅੱਤਵਾਦ ਦੇ ਸਮੇਂ 'ਚ ਵੀ ਕਦੇ ਹਿੰਦੂ ਸਿੱਖਾਂ ਦੇ ਮਨਾਂ 'ਚ ਫਰਕ ਨਹੀਂ ਪਿਆ।
ਬਿਲਕੁਲ।
ਉਸ ਤੋਂ ਬਾਅਦ ਵੀ ਇਹ ਪੰਜਾਬ ਦੀ ਭਾਵੇਂ ਅੱਜ ਗੁਰਪੁਰਬ ਦੀ ਗੱਲ ਹੋਵੇ ਤੇ ਭਾਵੇਂ ਸ਼ਿਵਰਾਤਰੀ ਦੀ ਗੱਲ ਹੋਵੇ, ਅਸੀਂ ਲੋਕ ਬੜੇ ਸਾਂਝੇ ਤੌਰ ਤੇ ਉਹਨਾਂ ਨੂੰ ਮਨਾਉਂਦੇ ਹਾਂ, ਸ਼ਰਧਾ ਪੂਰਵਕ ਮਨਾਉਂਦੇ ਹਾਂ। ਤੇ ਜਿਹੜੇ ਲੋਕ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਦੀ ਮਾਨਸਿਕਤਾ ਗਿਰ ਚੁੱਕੀ ਹੈ। ਔਰ ਇਹਦੇ ਪਿੱਛੇ ਵਿਦੇਸ਼ੀ ਤਾਕਤਾਂ ਦਾ ਹੀ ਹੱਥ ਹੈਗਾ, ਜਿਹੜੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਲੋਕਾਂ ਨੂੰ ਹਾਇਰ ਕਰਦੇ ਆ ਜਿਨ੍ਹਾਂ ਦਾ ਕਿਸੇ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਹੂੰ ਹੂੰ ਵਰੁਣ ਜੀ, ਮੰਦਿਰ ਦੇ ਅੰਦਰ ਪੁਜਾਰੀ ਹੋਊਗਾ ਜਾਂ ਹੋਰ ਲੋਕ ਮੌਜੂਦ ਹੋਣੇ ਆ ਜਿਹੜੇ ਮੰਦਿਰ ਦੀ ਰਾਖੀ ਕਰਦੇ ਆ ਦਿਨ ਰਾਤ, ਉਹਨਾਂ ਦਾ ਕੀ ਕਹਿਣਾ? ਉਹਨਾਂ ਨੇ ਕੁਝ ਬਿਆਨ ਜਾਰੀ ਕੀਤਾ ਹੈਗਾ ਆਪਣਾ ਵੀ ਇਹ ਕਿਹੜੇ ਵੇਲੇ ਵਾਪਰੀ, ਉਹ ਕਿੱਥੇ ਸੀਗੇ ਜਦੋਂ ਵਾਪਰੀ ਇਹ ਘਟਨਾ?
ਦੇਖੋ, ਰਾਤ ਦਾ ਅੱਜ ਕੱਲ੍ਹ ਆਪਾਂ ਨੂੰ ਪਤਾ ਵੀ ਸਰਦੀਆਂ ਦਾ ਸਮਾਂ ਵਾ, ਜਦੋਂ ਗਰਮੀ ਹੁੰਦੀ ਹੈ ਨਾ, ਕਿਤੇ ਨਾ ਕਿਤੇ ਛੋਟੇ ਜਿਹੇ ਖੜਕੇ ਤੇ ਵੀ ਨੀਂਦ ਖੁੱਲ ਜਾਂਦੀ ਹੈ, ਇੱਕ ਹਿਊਮਨ ਨੇਚਰ ਹੈ।
ਹੂੰ ਬਿਲਕੁਲ ਬਿਲਕੁਲ
ਅੱਜ ਸਰਦੀ ਦਾ ਮੌਸਮ ਹੈ ਔਰ ਪਿਛਲੇ ਲਗਭਗ ਦਸ ਦਿਨ ਤੋਂ ਬੜੀ ਘਣੀ ਸਰਦੀ ਪੈ ਰਹੀ ਹੈ।
ਜੀ,
ਰਾਤ ਦੇ ਅੰਦਰ ਜਿਹੜੇ ਮੰਦਿਰ ਦੇ ਪੁਜਾਰੀ ਨੇ ਪੰਡਤ ਜੀ, ਉਹ ਕਹਿੰਦੇ ਵੀ ਮੈਂ ਕੋਈ ਉਹਨਾਂ ਦੀਆਂ ਮੈਡੀਸਨ ਚੱਲਦੀਆਂ ਨੇ, ਕੋਈ ਬ੍ਰੇਨ ਦੀਆਂ ਮੈਡੀਸਨ ਚੱਲਦੀਆਂ।
ਹਾਂ, ਠੀਕ ਹੈ,
ਆਪਾਂ ਨੂੰ ਵੀ ਪਤਾ ਕਿ ਜਦੋਂ ਕੋਈ ਬੀਪੀ ਦਾ ਪੇਸ਼ੈਂਟ ਹੋਵੇ ਜਾਂ ਕੋਈ ਵੱਡੀ ਬਿਮਾਰੀ ਦਾ ਪੇਸ਼ੈਂਟ ਹੋਵੇ, ਡਾਕਟਰ ਉਹਨੂੰ ਉਹ ਮੈਡੀਸਨ ਦਿੰਦੇ ਜਿਹੜੀ ਰਾਤ ਨੂੰ ਗਹਿਰੀ ਨੀਂਦ ਆ ਜੇ ਉਹਨੂੰ।
ਹਾਂ, ਹੂੰ
ਉਹ ਪੰਡਤ ਜੀ ਕਹਿੰਦੇ ਵੀ ਮੈਂ ਉਹ ਗਹਿਰੀ ਨੀਂਦ ਦੇ ਵਿੱਚ ਸੁੱਤਾ ਹੋਇਆ ਸੀਗਾ ਤੇ ਜਿਹੜੇ ਸ਼ਰਾਰਤੀ ਲੋਕਾਂ ਨੇ ਕੀਤੀ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ, ਉਹ ਖੋਲ ਕੇ ਅੰਦਰ ਵੜ ਕੇ ਤੁਸੀਂ ਦੇਖੋ ਚਾਲੀ ਕਿਲੋ ਚਾਂਦੀ।
ਹੂੰ ਹੂੰ ਅੱਛਾ ਜੀ।
ਭਗਵਾਨ ਭੋਲੇਨਾਥ ਦੇ ਜਿਹੜੇ ਸ਼ਿਵ ਪਰਿਵਾਰ ਸ਼ਿਵਗਣ ਦੇ ਨਾਲ ਸ਼ਿਵਲਿੰਗ ਦੇ ਨਾਲ ਸਾਰਾ ਸੁਸ਼ੋਭਿਤ ਸੀਗਾ, ਉਹ ਸਾਰੀ ਸ਼ਿਵਲਿੰਗ ਪੱਟੀ ਗਈ।
ਹੂੰ ਹੂੰ ਅੱਛਾ ਜੀ।
ਉਸ ਤੋਂ ਬਾਅਦ ਪ੍ਰਾਚੀਨ ਮਾਂ ਸ਼ੀਤਲਾ ਮਾਤਾ ਦੀ ਪਿੰਡੀ ਨੂੰ ਪੱਟਿਆ ਗਿਆ।
ਹੂੰ
ਫਿਰ ਇਹਦੇ ਨਾਲ ਸਭ ਤੋਂ ਨਿੰਦਣਯੋਗ ਗੱਲ ਕੀ ਹੈ ਕਿ ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਨਹੀਂ ਆਏ ਸੀ, ਉਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ ਛੈਣੀ ਹਥੌੜਿਆਂ ਨਾਲ।
ਹੂੰ ਹੂੰ ਅੱਛਾ ਜੀ।
ਇੱਕ ਗੱਲ ਸੁਣੋ, ਅੱਜ ਸੋਮਵਾਰ ਦਾ ਦਿਨ ਹੈ, ਪਵਿੱਤਰ ਪਵਿੱਤਰ ਦਿਨ ਹੈ।
ਹੂੰ
ਸਨਾਤਨ ਧਰਮ ਪ੍ਰੇਮੀ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਤੇ ਇੱਕ ਲੋਟਾ ਜਲ ਚੜਾ ਕੇ ਸਰਬ ਭਲੇ ਦੀ ਕਾਮਨਾ ਕਰਦੇ ਆ, ਆਪਣੀ ਪਰਿਵਾਰ ਦੇਸ਼ ਦੀ ਕਾਮਨਾ।
ਹੂੰ ਬਿਲਕੁਲ ਬਿਲਕੁਲ
ਔਰ ਉਸੇ ਸ਼ਿਵਲਿੰਗ ਤੇ ਜਿੱਥੇ ਇੱਕ ਲੋਟੇ ਜਲ ਨਾਲ ਭਗਵਾਨ ਨੂੰ ਪ੍ਰਸੰਨ ਕੀਤਾ ਜਾਂਦਾ ਹੈ, ਉਹ ਸ਼ਿਵਲਿੰਗ ਦੇ ਉੱਤੇ ਜਿਹੜੇ ਛੈਣੀ ਹਥੌੜੇ ਚਲਾਏ ਆ ਨਾ, ਉਹ ਸ਼ਿਵਲਿੰਗ ਤੇ ਨਹੀਂ, ਸਾਡੇ ਦਿਲਾਂ ਤੇ ਚੱਲੇ ਆ।
ਹੂੰ ਹੂੰ ਹੂੰ
ਹਿੰਦੂ ਸਮਾਜ ਦੇ ਦਿਲਾਂ ਨੂੰ ਛਲਨੀ ਕੀਤਾ ਗਿਆ ਤੇ ਇਹਨੂੰ ਲੈ ਕੇ ਭਾਰੀ ਰੋਸ਼ ਹੈ।
ਹੂੰ
ਔਰ ਅੱਜ ਸਭ ਤੋਂ ਵੱਡੀ ਨਿੰਦਣਯੋਗ ਗੱਲ ਕੀ ਹੈ, ਇਸ ਘਟਨਾ ਨੂੰ ਅੱਜ ਪੰਜ ਛੇ ਦਿਨ ਹੋਣ ਲੱਗੇ ਆ, ਲੇਕਿਨ ਸੂਬੇ ਦੇ ਮੁੱਖ ਮੰਤਰੀ ਦੇ ਕੋਲ ਜਾਂ ਸੂਬੇ ਦੇ ਕਿਸੇ ਵਜ਼ੀਰ ਦੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਮੌਕੇ ਤੇ ਘਟਨਾ ਤੇ ਪਹੁੰਚ ਕੇ ਉਹਦੀ ਨਿਖੇਧੀ ਕਰਦੇ ਜਾਂ ਪ੍ਰਸ਼ਾਸਨ ਦੀ ਡਿਊਟੀ ਲਾਉਂਦੇ ਕਿ ਪ੍ਰਸ਼ਾਸਨ ਸਖਤ ਤੋਂ ਸਖਤ ਕਾਰਵਾਈ ਕਰਕੇ ਦੋਸ਼ੀਆਂ ਨੂੰ ਫੜਦਾ।
ਹੂੰ ਹਾਂ, ਹੂੰ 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 ਹੂੰ
ਹਜੇ ਤੱਕ ਸਿਰਫ ਹਿੰਦੂ ਸਮਾਜ ਬਾਰ-ਬਾਰ ਇਹਨਾਂ ਦੇ ਅੱਗੇ ਹੱਥ ਅੱਡੀ ਖੜਿਆ ਵੀ ਸਾਡੀ ਮੰਗ ਨੂੰ ਸਵੀਕਾਰ ਕਰੋ ਤੇ ਦੋਸ਼ੀਆਂ ਨੂੰ ਫੜੋ।
ਹੂੰ ਹੂੰ ਹੂੰ
ਔਰ ਪੁਲਿਸ ਡਿਪਾਰਟਮੈਂਟ ਰੋਜ਼ ਕਹਿ ਦਿੰਦਾ ਕਿ ਅਸੀਂ ਸਮਰਾਲੇ ਪਹੁੰਚ ਗਏ, ਅਸੀਂ ਖੰਨੇ ਪਹੁੰਚ ਗਏ, ਅਸੀਂ ਮਾਛੀਵਾੜੇ, ਅਸੀਂ ਮੋਹਾਲੀ ਕਰ।
ਹੂੰ
ਉਹ ਯਾਰ ਤੁਸੀਂ ਟਰੈਕ ਕੀਤੀ ਜਾ ਰਹੇ ਹੋ, ਠੀਕ ਹੈ ਕਿ ਨਹੀਂ?
ਹੂੰ
ਇਹੀ ਗੱਲ ਹੁੰਦੀ ਕਿਸੇ ਵੱਡੇ ਲੈਵਲ ਦੀ, ਕਿਸੇ ਹੋਰ ਧਰਮ ਦੀ, ਤੇ ਇਹਨਾਂ ਨੇ ਮਿੰਟਾਂ 'ਚ ਕਈਆਂ ਦੇ ਚੱਡੇ ਖੋਲ ਦੇਣੇ ਸੀਗੇ।
ਹੂੰ ਹੂੰ
ਲੇਕਿਨ ਗੱਲ ਕੀ ਹੈ, ਹਿੰਦੂ ਸਮਾਜ ਸਹਿਣਸ਼ੀਲ ਸਮਾਜ ਹੈ, ਇਸੇ ਲਈ ਸੁਣਵਾਈ ਨਹੀਂ ਹੋ ਰਹੀ।
ਹੂੰ ਵਰੁਣ ਜੀ, ਮੈਂ ਤੁਹਾਡੀਆਂ ਤਸਵੀਰਾਂ ਦੇਖੀਆਂ, ਜਿਹੜੇ ਹਿੰਦੂ ਸਮਾਜ ਦੇ ਆਗੂ ਬਣਦੇ ਨੇ ਉਹੀ ਸਿਰਫ ਨਜ਼ਰ ਆਏ ਇਸ ਧਰਨਾ ਮੁਜ਼ਾਹਰੇ ਦੇ ਵਿੱਚ। ਉਹਨਾਂ ਨੇ ਸੀਪੀ ਨੂੰ ਆਪਣਾ ਪੱਤਰ ਦਿੱਤਾ, ਡੀਸੀ ਨੂੰ ਆਪਣਾ ਪੱਤਰ ਦਿੱਤਾ ਔਰ ਉਹਨਾਂ ਨੇ ਹੀ ਜਿਹੜੀ ਹੈ ਇਹ ਗੁਹਾਰ ਲਗਾਈ ਹੈ ਕਿ ਇਸ ਬੇਅਦਬੀ ਦੀ ਘਟਨਾ ਜਿਹੜੀ ਹੈ ਮਾੜੀ ਘਟਨਾ ਹੋਈ ਹੈ, ਸਾਰਿਆਂ ਨੂੰ ਸਾਥ ਦੇਣ ਦੀ ਲੋੜ ਹੈ। ਲੱਗਦਾ ਕਿ ਇਹ ਲੋਕਾਂ ਦੀ ਆਪ ਦੀ ਜ਼ਮੀਰ ਨਹੀਂ ਹੈਗੀ ਜਿਹੜੇ ਹੋਰ ਹਿੰਦੂ ਸਮਾਜ ਦੇ ਲੋਕ ਹੈਗੇ ਆ?
ਦੇਖੋ, ਮੈਂ ਇੱਕ ਗੱਲ ਕਹਿਣਾ, ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ।
ਹੂੰ
ਤੁਸੀਂ ਲੋਕਾਂ ਨੇ ਵੀ ਇਸ ਚੀਜ਼ ਨੂੰ ਦੇਖਿਆ ਤੇ ਹਜ਼ਾਰਾਂ ਲੱਖਾਂ ਲੋਕਾਂ ਨੇ ਇਸ ਚੀਜ਼ ਨੂੰ ਵਿਚਾਰਿਆ ਵਾ, ਦੇਖਿਆ ਕਿ ਅੱਜ ਜੇ ਧਰਮ ਦੇ ਨਾਮ ਤੇ ਕੰਮ ਕਰਨ ਲਈ ਗੱਲ ਹੋਣ ਤੇ ਲੁਧਿਆਣੇ ਦੇ ਪੰਜਾਹ ਸੰਗਠਨ ਆ ਜਾਂਦੇ ਆ, ਕੋਈ ਆਪਣੇ ਨੂੰ ਸੂਬਾ ਪ੍ਰਧਾਨ, ਕੋਈ ਕੌਮੀ ਪ੍ਰਧਾਨ ਕਹਿ ਦਿੰਦਾ। ਲੇਕਿਨ ਉਸ ਦਿਨ ਜਦੋਂ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਦੇ ਕੋਲ ਇਸ ਮੁੱਦੇ ਤੇ ਗਏ, ਉਸ ਇਲਾਕੇ ਸ਼ੀਤਲਾ ਮਾਤਾ ਮੰਦਿਰ ਦੀ ਕਮੇਟੀ ਦੇ ਸਮੇਤ ਸਾਡੇ ਨਾਲ ਇੱਕ ਦਰਜਨ ਦੇ ਕਰੀਬ ਵੱਖ-ਵੱਖ ਹਿੰਦੂ ਸੰਗਠਨ ਸੀਗੇ, ਧਾਰਮਿਕ ਸਮਾਜਿਕ ਸੰਗਠਨ ਸੀਗੇ। ਲੇਕਿਨ ਹੁਣ ਗੱਲ ਆਂਦੀ ਬਾਕੀ ਸੰਗਠਨਾਂ ਦੀ, ਅਹਿਮ ਦੀ ਲੜਾਈ ਹੈ ਤੇ ਜਿਹੜੀ ਇੱਕ ਨੇਤਾਗਿਰੀ ਹੈ ਨਾ, ਉਹ ਉਹਨਾਂ ਦੇ ਮਨਾਂ ਚੋਂ ਨਹੀਂ ਜਾ ਰਹੀ। ਅਸੀਂ ਕਿਸੇ ਨੇਤਾਗਿਰੀ ਲਈ ਨਹੀਂ, ਅਸੀਂ ਇਸ ਲਈ ਗਏ ਹਾਂ ਕਿ ਸਾਡੇ ਇਸ਼ਟ ਭਗਵਾਨ ਭੋਲੇਨਾਥ ਜਨਮ ਮ੍ਰਿਤੂ ਦੇ ਮਾਲਕ ਨੇ। ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ, ਮਾਂ ਸ਼ੀਤਲਾ ਦੀ ਪਿੰਡੀ ਨੂੰ ਖੰਡਿਤ ਕੀਤਾ ਗਿਆ, ਜਿਹਨੂੰ ਲੈ ਕੇ ਸਾਡੇ ਮਨਾਂ ਦੇ ਵਿੱਚ ਰੋਸ ਸੀ। ਅਸੀਂ ਉਸ ਰੋਸ ਕਰਕੇ ਗਏ ਹਾਂ ਕਿ ਪੁਲਿਸ ਕਮਿਸ਼ਨਰ ਨੂੰ ਕਹਿਣ ਗਏ ਹਾਂ ਕਿ ਸੀਪੀ ਸਾਹਿਬ, ਉਹਨਾਂ ਦੋਸ਼ੀਆਂ ਨੂੰ ਫੜੋ। ਇੱਥੇ ਗੱਲ ਲੀਡਰੀ ਦੀ ਜਾਂ ਨੇਤਾਗਿਰੀ ਜਾਂ ਸੰਗਠਨ ਚਮਕਾਉਣ ਦੀ ਨਹੀਂ ਹੈ, ਗੱਲ ਹੈ ਹਿੰਦੂ ਸਮਾਜ ਦੀ। ਹਿੰਦੂ ਸਮਾਜ, ਜੇ ਅਸੀਂ ਅੱਜ ਲੋਕ ਸਮਾਜ 'ਚ ਵਿਚਰ ਰਹੇ ਹਾਂ, ਸਾਡਾ ਇੱਕੋ ਹੀ ਟਾਈਟਲ ਹੁੰਦਾ ਹੈ ਕਿ ਸਨਾਤਨ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਵੱਖਵਾਦੀ ਤਾਕਤਾਂ ਦੇ ਖਿਲਾਫ।
ਜੀ।
ਜੇ ਸਨਾਤਨ ਧਰਮ ਦੀ ਬੇਅਦਬੀ ਹੋ ਰਹੀ ਹੈ ਤੇ ਅਸੀਂ ਲੋਕ ਘਰਾਂ 'ਚ ਬੈਠੇ ਹਾਂ, ਸਾਡੇ ਲਈ ਸ਼ਰਮਨਾਕ ਗੱਲ ਹੈ।
ਵਰੁਣ ਜੀ, ਪੁਲਿਸ ਪ੍ਰਸ਼ਾਸਨ ਕੀ ਕਹਿੰਦਾ? ਹੁਣ ਬੰਦੇ ਭੱਜ ਕਿੱਥੇ ਗਏ? ਕਿਤੇ ਬਾਰਡਰ ਤਾਂ ਨਹੀਂ ਕ੍ਰੋਸ ਕਰ ਗਏ?
ਗੱਲ ਤਾਂ ਉਹੀ ਆਂਦੀ ਹੈ ਨਾ ਕਿ ਜਦੋਂ ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਿਹਾ, ਇਹੀ ਕਿਸੇ ਹੋਰ ਧਰਮ ਦੀ ਤਬਕੇ ਦੀ ਗੱਲ ਹੁੰਦੀ ਤੇ ਹੁਣ ਤੱਕ ਇਹਨਾਂ ਨੇ ਕਹਿ ਦੇਣਾ ਸੀ ਕਿ ਅਸੀਂ ਬੜੀਆਂ ਕਾਰਵਾਈਆਂ ਕਰ ਲੀਆਂ।
ਹਾਂ।
ਅੱਜ ਪੰਜ ਦਿਨ ਤੋਂ ਰਟਿਆ ਰਟਾਇਆ ਜਵਾਬ ਸੁਣ ਰਹੇ ਹਾਂ ਕਿ ਦੋਸ਼ੀ ਦੋ ਘੰਟੇ 'ਚ ਫੜੇ ਜਾਣਗੇ, ਵੀਹ ਘੰਟੇ 'ਚ ਫੜੇ ਜਾਣਗੇ, ਲੇਕਿਨ ਹੁਣ ਸੌ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ ਵਾ ਤੇ ਹਜੇ ਤੱਕ ਤਾਂ ਦੋਸ਼ੀਆਂ ਦੀ ਕੋਈ ਨਜ਼ਰ ਭਾਲ ਨਜ਼ਰ ਨਹੀਂ ਆ ਰਹੀ ਹੈ।
ਹੂੰ ਵਰੁਣ ਜੀ, ਅਗਲੀ ਰਣਨੀਤੀ ਕੀ ਆ ਹੁਣ? ਇੱਕ ਤੁਸੀਂ ਸਾਰਿਆਂ ਨੇ ਲੁਧਿਆਣਾ ਬੰਦ ਕਰਨ ਦੀ ਕਾਲ ਦਿੱਤੀ ਸੀ, ਉਹਦੇ ਤੇ ਕਿੰਨੀ ਕੁ ਮੋਹਰ ਲੱਗੀ ਆ ਔਰ ਕਿਹੜਾ ਦਿਨ ਰੱਖਿਆ ਗਿਆ?
ਦੇਖੋ, ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹਨਾ, ਜਿਹੜਾ ਸਨਾਤਨ ਧਰਮ ਹੈ, ਸਨਾਤਨ ਧਰਮ ਦੇ ਹਰ ਦੇਵੀ ਦੇਵਤੇ ਦੇ ਹੱਥ 'ਚ ਜਦੋਂ ਦੇਖੋ ਸ਼ਸਤਰ ਔਰ ਸ਼ਾਸਤਰ ਨੇ।
ਹੂੰ
ਇੱਕ ਹੱਥ 'ਚ ਸ਼ਸਤਰ ਹੁੰਦੇ ਆ, ਇੱਕ ਹੱਥ 'ਚ ਸ਼ਾਸਤਰ ਹੁੰਦੇ ਨੇ।
ਹੂੰ
ਬੇਸ਼ੱਕ ਭਗਵਾਨ ਭੋਲੇਨਾਥ ਹੈ, ਬੇਸ਼ੱਕ ਮਾਂ ਸ਼ੇਰਾਂ ਵਾਲੀ ਜਾਂ ਮਾਂ ਦੁਰਗਾ, ਕੋਈ ਵੀ ਹੈ, ਔਰ ਇਵਨ ਕਿ ਭਗਵਾਨ ਕ੍ਰਿਸ਼ਨ ਦੇ ਹੱਥ 'ਚ ਵੀ ਸੁਦਰਸ਼ਨ ਚੱਕਰ ਹੈ।
ਜੀ ਬਿਲਕੁਲ।
ਇਸੇ ਲਈ ਧਰਮ ਕੀ ਰੱਖਿਆ ਕਭੀ ਸ਼ਸਤਰ ਸੇ ਕਭੀ ਸ਼ਾਸਤਰੋਂ ਸੇ। ਅਸੀਂ ਸ਼ਾਸਤਰਾਂ ਨਾਲ ਤਾਂ ਬੜੀ ਕਰ ਲਈ, ਲੇਕਿਨ ਅੱਜ ਲੋੜ ਹੈ ਕਿ ਸ਼ਸਤਰ ਚੱਕਣ ਦੀ ਨੌਬਤ ਆ ਰਹੀ ਹੈ। ਜਿਹੜੇ ਦੋਸ਼ੀ ਦੀ ਘਟਨਾਵਾਂ 'ਚ ਦਿਨ ਪ੍ਰਤੀ ਦਿਨ ਵਾਧਾ ਹੁੰਦਾ ਜਾ ਰਿਹਾ, ਜਦੋਂ ਤੱਕ ਕਿਸੇ ਦੋਸ਼ੀ ਨੂੰ ਸਰੇਆਮ ਸਜ਼ਾ ਨਹੀਂ ਦਿੱਤੀ ਜਾਏਗੀ ਕਿ ਉਹਦੇ ਘਰ ਦੇ ਟੱਬਰ ਹੈ ਨਾ, ਉਹਦਾ ਪਰਿਵਾਰ ਹੈ, ਉਹਨੂੰ ਘਰੇ ਸਵੀਕਾਰ ਕਰਨ ਤੋਂ, ਮਰਨ ਤੋਂ ਬਾਅਦ ਵੀ ਸਵੀਕਾਰ ਕਰਨ ਤੋਂ ਘਬਰਾਵੇ, ਉਹ ਨੌਬਤ ਲਿਆਣੀ ਬਹੁਤ ਜ਼ਰੂਰੀ ਹੈ। ਜਿਹੜੇ ਦੋਸ਼ੀਆਂ ਦੀ ਮਾਨਸਿਕਤਾ ਮਰ ਚੁੱਕੀ ਹੈ। ਔਰ ਉਹਦੇ ਲਈ ਇੱਕ ਗੱਲ ਅੱਜ ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹਨਾ। ਦੇਖੋ, ਸਾਡਾ ਅਸੀਂ ਪੁਲਿਸ ਨੂੰ ਅਲਟੀਮੇਟਮ ਦਿੱਤਾ ਸੀ ਕਿ ਬੰਦ ਦੀ ਕਾਲ ਉਹਨੂੰ ਅਮਲੀ ਜਾਮਾ ਦੇਵਾਂਗੇ, ਲੇਕਿਨ ਅਨਫੋਰਚੂਨੇਟ ਹੈ ਕਿ ਲੁਧਿਆਣੇ ਸ਼ਹਿਰ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਲੁਧਿਆਣਾ ਵੈਸਟ ਹਲਕੇ ਦੇ ਐਮਐਲਏ ਗੁਰਪ੍ਰੀਤ ਗੋਗੀ ਜੀ, ਜਿਹੜੇ ਕਿ ਉਸ ਦਿਨ ਵੀ, ਜਿਸ ਦਿਨ ਅਸੀਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲੇ, ਉਸ ਦਿਨ ਵੀ ਮੰਦਿਰ ਦੀ ਮੀਟਿੰਗ 'ਚ ਸਾਡੇ ਨਾਲ ਸੀਗੇ, ਔਰ ਉਹਨਾਂ ਦੇ ਮਨ 'ਚ ਵੀ, ਗੋਗੀ ਜੀ ਦੇ ਮਨ 'ਚ ਵੀ ਬੜਾ ਜਜ਼ਬਾ ਸੀ ਵੀ ਦੋਸ਼ੀਆਂ ਨੂੰ ਲੈ ਕੇ ਵੱਡੇ ਲੈਵਲ ਤੇ ਆਵਾਜ਼ ਚੱਕਾਂਗੇ।
ਠੀਕ ਹੈ।
ਪਰ ਅਚਨਚੇਤ ਉਹਨਾਂ ਦੀ ਇਸ ਦੁਨੀਆ ਨੂੰ ਰੁਖਸਤ ਹੋ ਜਾਣਾ ਸਾਡੇ ਲਈ ਬੜੀ ਮੰਦਭਾਗੀ ਗੱਲ ਹੈ, ਗੋਗੀ ਜੀ ਦਾ ਜਾਣਾ।
ਹੂੰ ਬਿਲਕੁਲ।
ਉਸ ਲਈ ਪੰਜਾਬ ਬੰਦ ਦੀ ਕਾਲ ਨੂੰ ਹਲੇ ਥੋੜਾ ਪੋਸਟਪੋਨ ਕੀਤਾ ਗਿਆ, ਲੇਕਿਨ ਉਹਦੇ ਬਾਵਜੂਦ ਦੇਖੋ, ਸੁੱਤੇ ਪ੍ਰਸ਼ਾਸਨ ਨੂੰ ਜਗਾਉਣਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਜਿਹੜੀ ਸ਼ੀਤਲਾ ਮਾਤਾ ਮੰਦਿਰ ਪ੍ਰਬੰਧਕ ਕਮੇਟੀ ਹੈ ਤੇ ਕੁਝ ਹਿੰਦੂ ਸੰਗਠਨ ਜਿਹੜੇ ਸਾਂਝੇ ਤੌਰ ਤੇ ਇਸ ਫਰੰਟ ਤੇ ਲੜਾਈ ਲੜ ਰਹੇ ਆ, ਉਹਨਾਂ ਨੇ ਇਕਮੁੱਠ ਹੋ ਕੇ ਫੈਸਲਾ ਲਿੱਤਾ ਹੈ।
ਹੂੰ
ਤੇਰਾਂ ਤਰੀਕ ਦੀ ਲੋਹੜੀ ਤੇ ਚੌਦਾਂ ਤਰੀਕ ਦੀ ਮਕਰ ਸੰਕ੍ਰਾਂਤੀ, ਇਹ ਦੋਨੋਂ ਸਨਾਤਨ ਧਰਮ ਦੇ ਬੜੇ ਪਵਿੱਤਰ ਤਿਉਹਾਰ ਹੈ।
ਜੀ ਬਿਲਕੁਲ।
ਇਸ ਲਈ ਪੰਦਰਾਂ ਜਨਵਰੀ ਦਾ ਦਿਨ ਰੱਖਿਆ ਗਿਆ।
ਹੂੰ
ਪੰਦਰਾਂ ਜਨਵਰੀ ਸਵੇਰੇ ਗਿਆਰਾਂ ਵਜੇ ਲੁਧਿਆਣਾ ਵੇਰਕਾ ਮਿਲਕ ਪਲਾਂਟ ਤੋਂ ਫਿਰੋਜ਼ਪੁਰ ਰੋਡ ਨੂੰ ਦੋਨੋਂ ਪਾਸਿਓਂ ਜਾਮ ਕੀਤਾ ਜਾਏਗਾ। ਠੀਕ ਹੈ, ਉਹ ਕਿਉਂਕਿ ਉਹ ਜਾਮ ਕਰਨਾ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਲੋਕਾਂ ਨੂੰ ਵੀ ਤੁਹਾਡੇ ਚੈਨਲ ਰਾਹੀਂ, ਸਾਡਾ ਮਕਸਦ ਜਨਤਾ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਸੁੱਤੇ ਸਿਸਟਮ ਨੂੰ ਜਗਾਉਣਾ ਹੈ ਕਿ ਤੁਸੀਂ ਲੋਕ ਵੀ ਜਦੋਂ ਉੱਥੇ ਆਓਗੇ, ਉਸ ਜਾਮ 'ਚ ਹੋਵੋਗੇ, ਸਰਕਾਰ ਤੇ ਜ਼ੋਰ ਪਾਓ।
ਹੂੰ ਹੂੰ ਹੂੰ
ਅੱਜ ਮੋਬਾਈਲ ਟੈਕਨੋਲੋਜੀ ਦਾ ਜ਼ਮਾਨਾ ਹੈ, ਹਰੇਕ ਦੇ ਹੱਥ 'ਚ ਫੋਨ ਹੈ।
ਜੀ ਬਿਲਕੁਲ।
ਤੁਸੀਂ ਲੋਕ ਘੱਟੋ ਘੱਟ ਇੱਕ ਇੱਕ ਪੋਸਟ ਪਾ ਕੇ ਸਰਕਾਰ ਤੇ ਤਾਂ ਪ੍ਰੈਸ਼ਰ ਬਣਾ ਸਕਦੇ ਹੋ ਕਿ ਜੇ ਸਾਡੇ ਧਰਮ ਦੀ ਇਸੇ ਤਰ੍ਹਾਂ ਬੇਅਦਬੀ ਹੁੰਦੀ ਰਹੀ ਤੇ ਉਹ ਗੱਲ ਸੱਚ ਹੋ ਰਹੀ ਹੈ ਕਿ ਪੰਜਾਬ 'ਚੋਂ ਹਿੰਦੂਆਂ ਨੂੰ ਪਲਾਇਨ ਕਰਨ ਲਈ ਮਜਬੂਰ ਹੋਣਾ ਪਏਗਾ, ਉਹ ਸਾਹਮਣੇ ਨਜ਼ਰ ਆ ਰਿਹਾ।
ਹੂੰ ਹੂੰ ਸੋ ਬਹੁਤ ਸ਼ੁਕਰੀਆ ਵਰੁਣ ਜੀ, ਆਪਣਾ ਕੀਮਤੀ ਸਮਾਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋ ਬਿਲਕੁਲ ਦੇਖਦੇ ਹਾਂ ਕਿ ਦੋਸ਼ੀ ਜਿਹੜੇ ਆ ਕਦੋਂ ਤੱਕ ਫੜੇ ਜਾਂਦੇ ਆ। ਭਾਰੀ ਰੋਸ ਹਿੰਦੂ ਸਮਾਜ ਦੇ ਲੋਕਾਂ ਦੇ ਵਿੱਚ ਦਿਖਾਈ ਦੇ ਰਿਹਾ, ਜਿਸ ਦੇ ਚੱਲਦਿਆਂ ਹੁਣ ਪੰਦਰਾਂ ਜਨਵਰੀ ਨੂੰ ਲੁਧਿਆਣੇ ਦੇ ਵਿੱਚ ਚੱਕਾ ਜਾਮ ਦੀ ਸਥਿਤੀ ਦੇਖਣ ਨੂੰ ਮਿਲੇਗੀ ਔਰ ਦੇਖਦੇ ਹਾਂ ਹੁਣ ਪੁਲਿਸ ਦੀ ਅੱਗੇ ਕਾਰਵਾਈ ਕੀ ਹੋਏਗੀ, ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹ ਕਿੰਨੀ ਜਲਦੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਣਗੇ। ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।